ਹਾਂਜੀ, ਜਿੱਦਾਂ ਆਪਾਂ ਦੇਖ ਰਹੇ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਕੰਧ ਦੇ ਨਾਲ ਇੱਟਾਂ ਚਮੇੜ ਰਿਹਾ ਬੰਦਾ। ਅੱਜ ਆਪਾਂ ਵਿਹਲੇ ਹੋਏ ਸੀਗੇ, ਅਸੀਂ ਕਿਹਾ ਚਲੋ ਆਪਾਂ ਵੀ ਇੱਕ ਵੀਡੀਓ ਬਣਾ ਕੇ ਦੇਖਦੇ ਆ ਕਿ ਸੱਚੀ ਚਿਮੜਦੀਆਂ ਕਿ ਨਹੀਂ ਚਿਮੜਦੀਆਂ, ਝੂਠ ਆ ਸੱਚ ਆ, ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਚਿਮੜਦੀਆਂ ਕਿਸ ਵਜ੍ਹਾ ਨਾਲ ਚਿਮੜਦੀਆਂ ਆ। ਉਹਨਾਂ ਪਾਣੀ ਇਦਾਂ ਭਰਿਆ ਸੀਗਾ ਇੱਟ ਦੇ ਵਿੱਚ। ਆਹ ਦੇਖ ਲਓ ਜੀ, ਪੂਰੀ ਇੱਟ ਪਾਣੀ ਦੀ ਭਰ ਲਈ ਸੀ, ਤਰ ਕਰ ਲਈ ਸੀ। ਉਸ ਤੋਂ ਬਾਅਦ ਇਦਾਂ ਕਰਕੇ, ਇਦਾਂ ਕਰਕੇ, ਆਹ ਦੇਖੋ, ਤੇ ਬਾਬੇ ਦੀ ਕਿਰਪਾ ਨਾਲ ਉਹ ਬੰਦੇ ਨਾ ਇਦਾਂ ਲਾ ਰਿਹਾ ਸੀਗਾ, ਇਦਾਂ ਲਾ ਕੇ ਇਦਾਂ ਚਮੇੜਤੀ ਸੀਗੀ, ਇਹ ਚਿਮੜ ਗਈ। ਤੇ ਦੇਖੀਏ ਇੱਕ ਹੋਰ, ਕੀ ਪਤਾ ਆਹ ਵੀ ਚਿਮੜ ਜਾਵੇ ਕਿੱਦਾਂ, ਵਜ੍ਹਾ ਕੀ ਹੈ ਇਹਦੀ। ਆਹ ਦੇਖੋ, ਪਾਣੀ ਦੀ ਭਰ ਲਈ ਐ ਇੱਟ, ਚੰਗੀ ਤਰ੍ਹਾਂ ਤਰ ਕਰ ਲਈ ਆ। ਆਹ ਦੇਖੋ ਕਿੱਦਾਂ। ਨਹੀਂ, ਇਹ ਇੱਟ ਟੁੱਟ ਗਈ, ਚਿਮੜੀ ਨਹੀਂ ਹੈਗੀ। ਆਹ ਦੇਖਦੇ ਆ, ਇਹਦਾ ਪਾਣੀ ਨਾਲ ਕੋਈ ਸੰਪਰਕ ਹੈਗਾ ਆ ਮਤਲਬ। ਆਹ ਤੇ ਕੋਲੇ ਤੇ ਚਿਮੜ ਗਈ ਜੀ।
ਐਵੇਂ ਇੱਕ ਚਮੇੜ ਕੇ ਦੇਖ ਲੈ।
ਮੰਗਾ ਕਹਿੰਦਾ ਮੈਂ ਵੀ ਦੇਖਣੀ ਆ।
ਚਿਮੜ ਗਈ ਜੀ।
ਚਿਮੜ ਗਈ। ਤਾੜੀਆਂ ਤਾਂ ਹੁਣ ਆਪਾਂ ਮਾਰਤੀਆਂ, ਹੁਣ ਤੁਹਾਨੂੰ ਇਹਦੇ ਪਿੱਛੇ ਦੀ ਵਜ੍ਹਾ ਦੱਸਾਂਗੇ ਕਿ ਕਿੱਦਾਂ ਚਿਮੜੀਆਂ ਆ। ਕਈ ਬੰਦੇ ਕਹਿੰਦੇ ਹਵਾ ਭਰ ਜਾਂਦੀ ਆ, ਕੁਛ ਹੋ ਜਾਂਦਾ ਆ। ਇਹ ਵਜ੍ਹਾ ਨਹੀਂ ਹੈਗੀ ਅਸਲ 'ਚ। ਲਾਗੇ ਲੈ ਕੇ ਆਓ ਜੀ ਕੈਮਰਾ ਤੇ ਵਜ੍ਹਾ ਤੁਹਾਨੂੰ ਅਸਲ ਦਿਖਾਵਾਂਗੇ ਕੀ ਆ। ਆਹ ਆਪਾਂ ਇੱਟ ਚੱਕ ਲਈ ਆ, ਇਹਦੇ ਛੋਟੀ ਛੋਟੀਆਂ ਮੇਖਾਂ ਲਾ ਲੈਂਦੇ ਆ। ਆਹ ਦੇਖੋ, ਜਿਹੜੀਆਂ ਆਪਾਂ ਨੂੰ ਦਿਖਦੀਆਂ ਨਹੀਂ ਹੈਗੀਆਂ, ਕੋਲੋਂ ਕਰਕੇ ਵੀ ਨਹੀਂ ਦਿਖਦੀਆਂ। ਆਹ ਇੱਟ ਵੀ ਦੇਖ ਲਓ, ਆਹ ਇਦਾਂ ਇੱਟ ਰੱਖਦੇ ਆ, ਆਹ ਜਿਹੜੀ ਵਿੱਚ ਇਹਦੇ, ਆਹ ਦੇਖੋ ਇੱਧਰ ਕਰ, ਆਹ ਜਿਹੜਾ ਵਿੱਚ ਨਾ ਦਰਾਰ ਹੁੰਦੀ ਆ, ਇਹਦੇ ਵਿੱਚ ਇਦਾਂ ਮੇਖ ਫਸ ਜਾਂਦੀ ਆ, ਇੱਟ ਟਿਕ ਜਾਂਦੀ ਆ। ਠੀਕ ਆ ਜੀ, ਇਹਨੂੰ ਹੁਣ ਆਪਾਂ ਲਾਹ ਲੈਂਦੇ ਆ। ਆਹ ਵੀ ਦਿਖਾਵਾਂਗੇ, ਆਹ ਜਿਹੜੀ ਇੱਟ ਆ, ਇਹਦੇ ਥੱਲੇ ਵੀ ਮੇਖ ਆ। ਆਹ ਦੇਖੋ, ਆਹ ਦਰਾਰ ਆ ਜਿਹੜੀ, ਇਹਦੇ ਵਿੱਚ ਮੇਖ ਫਸ ਜਾਂਦੀ ਆ, ਇੱਟ ਖੜੀ ਹੋ ਜਾਂਦੀ ਆ। ਇਹ ਕੋਈ ਜਾਦੂ ਨਹੀਂ, ਕੋਈ ਕੁਛ ਨਹੀਂ, ਕੋਈ ਕਾਲਾ ਜਾਦੂ ਨਹੀਂ ਹੈਗਾ। ਕੋਈ ਇਹਦੇ ਨਾਲ ਗਲੂ ਨਹੀਂ ਲਾਇਆ ਹੋਇਆ ਸੀਗਾ, ਕੋਈ ਕੁਛ ਨਹੀਂ ਸੀਗਾ। ਕਈਆਂ ਦੇ ਕਮੈਂਟਾਂ ਦੇਖੇ ਆ, ਕਹਿੰਦੇ ਗਲੂ ਨਾਲ ਜਾਂ ਕਿਸੇ ਚੀਜ਼ ਨਾਲ ਉਹਨਾਂ ਨਾਲ ਇਹ ਇੱਟਾਂ ਫਿਕਸ ਕਰ ਲਈਆਂ, ਪਰ ਨਹੀਂ, ਇਹ ਮੇਖਾਂ ਦੇ ਨਾਲ ਆ ਜੀ। ਆਹ ਦੇਖੋ, ਕੋਈ ਜਾਦੂਗਰੀ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਉਹ ਵੀਰਾਂ ਲਈ ਵੀ ਚਲੋ ਤਾੜੀਆਂ ਮਾਰਦਾ ਨੇ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਸੀ, ਪਰ ਕੋਈ ਵੱਡਾ ਜਾਦੂ ਨਹੀਂ ਹੈਗਾ। ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ।
ਤੂੰ ਕੀ ਕਰਦਾ ਰਹਿੰਦਾ ਪੁੱਤ?
ਮੰਗੇ, ਤੇ ਦੋ ਲੱਗ ਗਏ ਤਾਂ ਇੱਕ ਕਿੱਲ ਨਾਲ ਦੋ ਚੱਕ ਲਈ ਯਾਰ ਤਾਂ।
ਹਾਂਜੀ, ਆਪਾਂ ਸੋਸ਼ਲ ਮੀਡੀਆ ਤੇ ਇੱਕ ਦੇਖ ਰਹੇ ਆ, ਫੇਸਬੁੱਕ, ਯੂਟਿਊਬ ਤੇ, ਬੰਦਾ ਇੱਟ ਚਮੇੜ ਰਿਹਾ ਆ ਪਾਣੀ ਲਾ ਲਾ ਕੇ। ਅੱਜ ਆਪਾਂ ਸਾਰੇ ਕੰਮ ਤੋਂ